ਬਾਰਡਰ ਨੇੜੇ ਪਿੰਡਾਂ ਵਿੱਚੋਂ ਡਰੋਨ ਰਾਹੀਂ ਆ ਰਹੇ ਸਨ ਹਥਿਆਰ ਪੁਲਿਸ ਨੇ ਤੋੜਿਆ ਵੱਡਾ ਨੈਟਵਰਕ ਪਾਕਿਸਤਾਨੀ ਹੈਂਡਲਰ ਨਾਲ ਸੋਸ਼ਲ ਮੀਡੀਆ ਰਾਹੀਂ ਜੁੜੇ ਸਨ ਇਹ ਰੋਪੀ ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਪਾਕਿਸਤਾਨ ਅਧਾਰਿਤ ਹਥਿਆਰਾਂ ਦੀ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ ਖੁਫੀਆ ਜਾਣਕਾਰੀ ਦੇ ਆਧਾਰ ਤੇ ਕੀਤੀ ਗਈ ਇਸ ਰੇਡ ਦੌਰਾਨ ਪੁਲਿਸ ਨੇ ਸੱਤ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲ 15 ਆਧੁਨਿਕ ਪਸਤੋਲੇ ਬਰਾਮਦ ਹੋਈਆਂ ਹਨ ਗ੍ਰਿਫਤਾਰ આરોપી ਸੋਸ਼ਲ ਮੀਡੀਆ ਰਾਹੀਂ ਪਾਕਿਸਤਾਨੀ ਹੈਂਡਲਰਾਂ ਦੇ ਨਾਲ ਸੰਪਰਕ ਵਿੱਚ ਆਏ ਸਨ ਡਰੋਨ ਰਾਹੀਂ ਸਰਹੱਦੋਂ ਪਾਰ ਆ ਰਹੇ ਹਥਿਆਰਾਂ ਦੀ ਸਪਲਾਈ ਨੂੰ ਪੁਲਿਸ ਨੇ ਤੋੜ ਦਿੱਤਾ ਹੈ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਢੁੱਲਰ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਵੱਡੀ ਗੱਲ ਇਸ ਵਿੱਚ ਇਹ ਰਹੀ ਕਿ ਇੱਕ ਨਬਾਲिग ਲੜਕਾ ਵੀ ਇਸ ਗਰੋਹ ਦੇ ਵਿੱਚ ਸ਼ਾਮਿਲ ਸੀ ਜੋ ਹਥਿਆਰਾਂ ਦੀ ਤਸਕਰੀ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਸੀ ਸਾਡੇ ਮਾਨਯੋਗ ਸੀਐਮ ਸਾਹਿਬ ਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਐਂਡ ਕਰਾਸ ਬਾਰਡਰ ਨਾਰਕੋ ਆਰਮਸ ਐਂਡ ਨਾਰਕੋ ਟਰੋਰਿਜ਼ਮ ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਅਮਰਿਤ ਸਰ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ 15 ਸਫੈਸਟੀਕੇਟਿਡ ਪਿਸਟਲ ਜੋ ਕਿ ਕ੍ਰਾਸ ਬਾਰਡਰ ਕਨਸਾਈਨਮੈਂਟਸ ਥਰੂ ਡਰੋਨ ਆਈਆਂ ਸੀ ਅਕ੍ਰਾਸ ਦ ਇੰਟਰਨੈਸ਼ਨਲ ਬਾਰਡਰ ਉਹ ਰਿਕਵਰ ਕੀਤੇ ਗਏ ਐ ਔਰ ਇਹਦੇ ਚ ਟੋਟਲ ਜਿਹੜੇ ਐ 7 ਅਕਿਊਜ਼ਡ ਅਰੈਸਟ ਹੋਏ ਐ ਉਹਨਾਂ ਚ ਇੱਕ ਜੁਵਨਾਈਲ ਐ 6 ਮੇਜਰ ਨੇ ਔਰ ਇਹ ਰਿਕਵਰੀਜ਼ ਜਿਹੜੀਆਂ ਐ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ ਇਹਦੇ ਚ ਜਿਹੜੇ 15 ਪਿਸਟਲ ਜਿਹਨਾਂ ਦਾ ਬ੍ਰੇਕਅਪ ਹੈਗਾ 9 ਐਮ ਐਮ ਦੇ ਬਲੌਕ ਹੈਗੇ 9 ਨੌਂ ਪਿਸਟਲ ਔਰ 6 ਪਿਸਟਲ ਲੈ ਕੇ 0.30 ਬੋਰ ਦੇ ਜਿਹੜੇ ਸਟਾਰ ਵਾਲੇ ਕਿਉਂਕਿ ਬਿਲਕੁਲ ਬ੍ਰਾਂਡ ਨਿਊ ਤੇ ਬੜੇ ਸਫਿਸਟਿਕੇਟਡ ਵੈਪਨਸ ਨੇ ਜਿਹੜਾ ਕਿ ਲੀਥਲ ਆਪਾਂ ਉਹਨੂੰ ਕਹਿ ਸਕਦੇ ਮਾਰੂ ਔਰ ਇਹ ਬਹੁਤ ਵੱਡਾ ਇੱਕ ਮੋਡਿਊਲ ਬਸ ਕੀਤਾ ਗਿਆ ਜਿਹੜੇ ਮੇਨ ਗੱਲ ਇਹਦੇ ਚ ਕੋਈ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ ਆਪਣੇ ਘਰ ਵੀ ਨੇ ਉਥੇ ਪ੍ਰੀਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡਰਾਪਿੰਗਸ ਨਾਲ ਇਹ ਅਸਾਈਨਮੈਂਟਸ ਭੰਗਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਪਾਕ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ ਇਹ ਜਿਹੜੇ ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਹਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਅਮੋਲਕਦੀਪ ਜੀ ਜਿਨ੍ਹਾਂ ਦੇ ਸੁਪਰਵੀਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ ਜਗਵਿੰਦਰ ਐਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ ਇੱਕ ਜੁਵੀਨੈਲ ਨੂੰ ਫੜਿਆ ਸੰਘੇੜੇ ਪਿੰਡ ਤੋਂ ਲੋਪੋਕੇ ਅਮਰਸਰ ਰੂਰਲ ਚ ਉਹ ਵੀ ਬਾਰਡਰ ਦੇ ਨੇੜੇ ਪਿੰਡ ਹੈ ਉਹ ਤੋਂ ਦੋ ਪਿਸਟਲ ਮਿਲੇ ਔਰ ਉਹਦਾ ਇੱਕ ਨਾਲ ਉਹਦੇ ਦੋ ਸਾਥੀ ਸਾਹਮਣੇ ਆਏ ਸ਼ਮਸ਼ੇਰ ਸਿੰਘ ਇਹ ਗੇਟ ਕੀ ਮੰਦੇ ਤੇ ਅਮਨਦੀਪ ਸਿੰਘ ਸ਼ਮਸ਼ੇਰ ਤੋਂ ਇੱਕ ਪਿਸਤਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ ਉਸ ਤੋਂ ਬਾਅਦ ਇਹਨਾਂ ਦੀ ਇੰਟਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ ਅੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਅਕਿਊਜ਼ ਨੇ ਉੱਥੋਂ ਫਿਗਰ ਹੋਏ ਬਲਵਿੰਦਰ ਕਾਕਾ ਤੋਂ ਤਿੰਨ ਪਿਸਤਲ ਮਿਲੇ ਗੁਰਦੇਵ ਉਸੇ ਪਿੰਡ ਦਾ ਹੈ ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ ਸੋ ਗੁਰਦੇਵ ਸਿੰਘ ਤੋਂ 7 ਪਿਸਟਲ ਰਿਕਵਰ ਹੋਏ ਕਰਨਪ੍ਰੀਤ ਜਿਹੜਾ ਹੈਗਾ ਬੇਟਾ ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ ਕੱਕੜ ਦਾ ਤੇ ਜੇ ਇਹਨਾਂ ਦੀ ਏਜ ਪ੍ਰੋਫਾਈਲ ਆਪਾਂ ਦੇਖੀਏ ਜੁਵినਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ ਸ਼ਮਸ਼ੀਰ ਸਿੰਘ 30 ਸਾਲ ਦਾ ਅਮਨਦੀਪ ਬੋਬੀ ਜਿਹੜਾ 23 ਸਾਲ ਦਾ ਗੁਲਵਿੰਦਰ ਕਾਕਾ ਟੱਕੜ ਵਾਲਾ ਇਹ 26 ਸਾਲ ਦਾ ਗੁਰਦੇਵ ਜਿਹੜਾ ਇਹ 40 ਸਾਲ ਦਾ ਫਾਦਰ ਜਿਹੜਾ ਹੈ ਬੇਟਾ ਕਰਨਪ੍ਰੀਤ 19 ਸਾਲ ਦਾ ਤੇ ਹਰਮਨ ਜਿਹੜਾ ਇਹਦਾ ਨਾਲ ਸਾਥੀ ਹੈ ਕੰਪਲੈਕਸ ਇਹ 19 ਸਾਲ ਦਾ ਸੋ ਬੇਸਿਕਲੀ ਇਹ ਬੜਾ ਹੀ ਥੋਰੋ ਇਨਵੈਸਟੀਗੇਸ਼ਨ ਦਾ ਰਿਜ਼ਲਟ ਹੈ ਸਾਰਾ ਔਰ ਇੱਕ ਜਿਹੜੀ ਆਮ ਰੈਗੂਲਰ ਪੋਸ਼ੀਕਤੀ ਜਾ ਰਹੀ ਹੈ ਟੂ ਪੁਸ਼ ਇਨ ਡਰੱਗਸ ਐਂਡ ਆਰਮਸ ਇੰਟੂ ਇੰਡੀਅਨ ਟੈਰੀਟਰੀ ਉਹ ਉਹਦੇ ਉੱਤੇ ਬੜਾ ਵੱਡਾ ਇੱਕ ਸਕਸੈਸ ਮੈਨੂ ਸਮਝਦਾ ਬਿਕੋਜ਼ ਤੁਸੀਂ ਇਹ ਦੇਖੋ ਵੀ ਜੇ ਇੰਨੇ ਲੀਥਲ ਵੈਪਨਸ ਜੋ ਡੈਸਟੀਨੇਸ਼ਨ ਇਹਨਾਂ ਦੀ ਵਿਦਨ ਪੰਜਾਬ ਐਂਡ ਕੰਟਰੀ ਵੀ ਹੋਣੀ ਸੀਗੀ ਔਰ ਜਿਹਦੇ ਚ ਇੱਕ ਦੂਸਰੀ ਇੰਟਰਸਟਿੰਗ ਗੱਲ ਇਹ ਆ ਕਿ ਜੁਵਨਾਈਲ ਜਿਹੜਾ ਉਹ ਮੇਨ ਕੰਮ ਇਹੀ ਕਰ ਰਿਹਾ ਕਿ ਚੁੱਕਣ ਦਾ ਵੀ ਕਿਉਂਕਿ ਲੋਕਾਂ ਨੂੰ ਹੁੰਦਾ ਕਿ ਜੁਵਨਾਈਲ ਨੂੰ ਘੱਟ ਸਜ਼ਾ ਮਿਲੇਗੀ ਅੱਗੇ ਡਿਸਟ੍ਰਿਬਿਊਸ਼ਨ ਵੀ ਜਿਹੜੀ ਅੱਗੇ ਕਰਦਾ ਸੀ ਉਹ ਵੀ ਜੁਵਨਾਈਲ ਦੇ ਥਰੂ ਕਰਾਉਂਦੇ ਵੀ ਤਾਂ ਕਿ ਸ਼ੱਕ ਵੀ ਨਾ ਪਵੇ ਔਰ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਨੈਟਵਰਕ ਬਸਟ ਹੋਇਆ ਇਸ ਤੋਂ ਇਲਾਵਾ ਇਹਨਾਂ ਦੇ ਹੁਣ ਲਿੰਕੇਜਸ ਅਸੀਂ ਕਢਾ ਰਹੇ ਹਾਂ ਕਿ ਪਹਿਲਾਂ ਕਿੰਨੀਆਂ ਕਨਸਾਈਨਮੈਂਟਸ ਇਹਨਾਂ ਵੱਲੋਂ ਜਿਹੜੀਆਂ ਪਿਕਅਪ ਕੀਤੀਆਂ ਗਈਆਂ ਤੇ ਡਿਲੀਵਰ ਕੀਤੀਆਂ ਗਈਆਂ ਔਰ ਮੈਨੂੰ ਉਮੀਦ ਹੈ ਕਿ ਸਾਰਾ ਫਾਈਨੈਂਸ਼ੀਅਲ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਅਗਰ ਇੱਥੇ ਚੀਜ਼ ਆਉਂਦੀ ਹੈ ਵੈਪਨ ਆਉਂਦਾ ਜਾਂ ਡਰੱਗ ਆਉਂਦਾ ਤਾਂ ਉਹਦੀ ਫਾਈਨੈਂਸ਼ੀਅਲ ਜਿਹੜਾ ਗੇਮਸ ਨੇ ਉਹ ਕਿਦਾਂ ਪੇਬੈਕ ਹੁੰਦੇ ਆ ਉਸ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਮੈਂ ਦਿਲੀ ਬਮਾਰਕ ਬਾਦ ਦਿੰਦਾ ਇਨਸਪੈਕਟਰ ਮੋਲਕਦੀਪ ਸਿੰਘ ਤੇ ਉਹਨਾਂ ਦੇ ਜਿਹੜੇ ਸਾਰੇ ਟੀਮ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਕਸੈਸਫੁਲੀ ਅੰਜਾਮ ਦਿੱਤਾ ਨਹੀਂ ਇਹਨਾਂ ਦੇ ਪੁਰਾਣੇ ਕੇਸ ਨਹੀਂ ਹੈਗੇ ਜੀ ਕੋਈ ਬਟ ਇਹ ਆ ਕਿ ਬਾਰਡਰ ਦੇ ਉੱਤੇ ਰਹਿ ਕੇ ਕੰਮ ਹੀ ਤੁਹਾਨੂੰ ਪਤਾ ਬੰਦਾ ਇਹੋ ਜਿਹਾ ਕਮ ਚ ਆ ਜਾਂਦਾ ਬਹੁਤ ਜਿਆਦਾ ਪੜੇ ਲਿਖੇ ਨਹੀਂ ਹੈਗੇ ਕੋਈ 10+2 ਹੈ 10+ 11ਵੀਂ ਹੈ ਕੋਈ 10ਵੀਂ ਹੈ ਇਸ ਤਰ੍ਹਾਂ ਦੀ ਇਹਨਾਂ ਦੀ ਕੁਝ ਜਿਹੜਾ ਗੁਰਦੇਵ ਸਿੰਘ ਉਹ ਬਿਲਕੁਲ ਹੀ ਅਨਪੜਾ ਹੈ ਜਿਹੜਾ ਫਾਦਰ ਐ ਸਨ ਵਾਲਾ ਹੈਗਾ ਇਦਾਂ ਦੂਜਾ ਹਰਮਨਪ੍ਰੀਤ ਜਿਹੜਾ ਉਹ ਪਲੱਸ 2 ਹੈ ਉਹ ਉੱਥੋਂ ਪਾਕਿਸਤਾਨ ਤੋਂ ਆਣਾ ਸੀ ਮੈਸੇਜ ਜੀ ਇਹਨਾਂ ਕੋ ਪਹੁੰਚ ਕੇ ਸੀਗੇ ਅਸੀਂ ਟਾਈਮਲੀ ਕਰ ਲਿਆ ਇਹਨਾਂ ਨੂੰ ਮੁੜ ਕੇ ਹੁਣ ਮੈਸੇਜ ਆਉਣਾ ਸੀ ਵੀ ਜੋ ਵੀ ਨਾਲ ਇਹਨੇ ਜਾਣਾ ਸੀ ਅੱਗੇ ਉਹਨੇ ਟਾਈਮ 'ਚ ਲੱਕੀਲੀ ਆਪਾਂ ਇਹਨਾਂ ਨੂੰ ਕਰ ਲਿਆ ਕੁਦਰਤੀ ਇਹ ਜਿਹੜੀ ਪੂਰੀ ਦੀ ਪੂਰੀ ਕਨਸਾਈਨਮੈਂਟ ਹੈ ਇਸ ਮੋਡਿਊਲ ਦੇ ਵਿੱਚ ਉਹ ਸਾਰੀ ਜਿਹੜੀ ਆ ਬ੍ਰਾਂਡ ਹੋ ਗਈ ਉਹ WhatsApp ਤੇ ਦੂਜੇ ਸੋਸ਼ਲ ਮੀਡੀਆ ਐਪਸ ਤੇ ਰਾਹੀਂ ਇੰਟੈਕਟ ਤਾਂ ਪਾਕਿਸਤਾਨ ਰਹਿੰਦੀ ਹੈ ਵਰਚੁਅਲ ਨੰਬਰਸ ਉਹ ਸਾਰਾ ਜੋ ਪਹਿਲਾਂ ਮੋਡਸ ਪ੍ਰੈਂਡ ਹੀ ਹੈ ਟੈਕਨੋਲੋਜੀ ਦਾ ਮੈਂ ਹਮੇਸ਼ਾ ਦੇਖਦਾ ਕਿ ਕ੍ਰਿਮੀਨਲਸ ਬੜਾ ਫਾਇਦਾ ਉਠਾ ਰਹੇ ਕਿ ਜਿਹੜਾ ਸਾਡੇ ਨੈਟਵਰਕਸ ਵਗੈਰਾ ਜਿਹੜੇ ਸਾਨੂੰ ਉਹਦੇ ਚ ਨਹੀਂ ਆਉਂਦੇ ਮਤਲਬ ਕੰਟਰੋਲ ਚ ਨਹੀਂ ਹੁੰਦੇ ਫਾਰਮ ਬੇਸ ਐਪਸ ਨੇ ਉਹਨਾਂ ਤੋਂ ذریعے ਜਿਹੜੀ ਟੈਕਨੋਲੋਜੀ ਨਾਲ ਵਰਚੁਅਲ ਨੰਬਰਸ ਬੇਸਿਕਲੀ ਹੈਗੇ ਆ ਉਹਨੂੰ ਇਨਕ੍ਰਿਪਟਿਡ ਮੈਸੇਜਸ ਸਾਰੇ ਉਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਪਤਾ ਲੱਗਾ ਕੁਝ ਵੀ ਇਹਨਾਂ ਨੇ ਕਿਸੇ ਗਿਆ ਕਿ ਉਹ ਜਿਹੜੇ ਸੀ ਜਿੱਤੇ ਜਿਨ੍ਹਾਂ ਨੇ ਵਾਰ ਦੇਖੋ ਮੈਨੂੰ ਦੋ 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 ਗੱਲਾਂ ਲੱਗ ਰਹੀਆਂ ਨੇ ਤੇ ਇਟ ਕੁਡ ਬੀ ਟੈਰਰਿਜ਼ਮ ਐਂਗਲ ਐਂਡ ਇਟ ਕੁਡ ਬੀ ਗੈਂਗਸਟਰ ਐਂਗਲ ਆਰਗੇਨਾਈਜ਼ ਕ੍ਰਾਈਮ ਵਾਲੇ ਬੰਦੇ ਮੰਗਾਉਣਗੇ ਇੰਨੇ ਪਿਸਟਲ ਤੁਸੀਂ ਦੇਖੋ ਤਾਂ ਬਿਲਕੁਕੁਲ ਬ੍ਰੈਂਡ ਨਿਊ ਹੈਗੇ ਸਾਰੇ ਔਰ ਸਾਰੇ ਵੈਰੀ ਵੈਰੀ ਲੀਥਲ ਇਹਨਾਂ ਦੀ ਜਿਹੜੀ ਫਾਇਰਿੰਗ ਕੈਪੈਸਿਟੀ ਹੈ ਸੈਮੀ ਆਟੋਮੈਟਿਕ ਫਾਇਰ ਕਰਦੇ ਆ ਹੋਰ ਕਰਦੇ ਆ ਦੈਟ ਇਜ਼ ਵੈਰੀ ਵੈਰੀ ਲੀਥਲ ਸਰ ਜੇ ਮੌਕਾ ਨਾਲ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੂੰ ਕਵਿਸਟਿਚਨ ਕੀਤੀ ਗਈ ਕਿ ਉਹ ਬਿਲਕੁਲ ਰਹੇ ਆ ਕਿ ਆਪਾਂ ਉਹਨਾਂ ਨੂੰ ਮੈਂ ਉਹੀ ਉਹੀ ਕਿਹਾ ਜੀ ਅਸੀਂ ਉਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਪਹਿਲਾਂ ਇਹਨਾਂ ਦੇ ਸਾਰਾ ਜੋ ਟੈਕਨੀਕਲ ਇਨਵੈਸਟੀਗੇਸ਼ਨ ਉਹ ਵੀ ਨਾਲ ਨਾਲ ਚੱਲਦੀ ਹੈ ਜੋ ਕੁਐਸਚਨਿੰਗ ਉਹਨਾਂ ਦੀ ਫਿਜ਼ੀਕਲ ਤੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ ਉਹ ਤੋਂ ਇਲਾਵਾ ਵੀ ਇਹ ਕੰਮ ਬੈਕਅਪ ਕਰ ਰਹੇ ਨੇ ਦੇਰ ਦਾ ਇਲੈਕਸ਼ਨ ਚੱਲ ਰਹੀ ਉਹਨਾਂ ਨੂੰ ਬਹੁਤ ਥਾਪ ਕਰਦੀ ਇtanto ਨਹੀਂ ਕਹਦਾ ਉਹ ਜਿਹੜਾ ਜੁਵਨਾਈਲ ਕਿੰਨੀ ਗੇ ਹੈ ਦੇਖੋ ਅਲੱਗ-ਅਲੱਗ ਬੰਦੇ ਆ ਜੋ ਵੀ ਨਾਇਲ ਜਿਹੜਾ ਹੈਗਾ ਉਹ ਇਨਵੋਲਡ ਪੱਕਾ ਹੈਗਾ ਕਿ ਸੰਘੇੜਾ ਪਿੰਡ ਲੋਪੋ ਕੇ ਬਾਰਡਰ ਏਰੀਆ ਨਾਲ ਉਹਦੇ ਦੋ ਬੰਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਨਾਲ ਲਾਏ ਗੇਟ ਕੀਮਾ ਦੇ ਬੇਸਿਕਲੀ ਜੋ ਵੀ ਨਾਲ ਇੱਕ ਸਾਹਮਣੇ ਫੇਸ ਸੀਗਾ ਕਿਉਂਕਿ ਦੋ ਬੰਦੇ ਜਿਹੜੇ ਸ਼ਮਸ਼ੇਰ ਤੇ ਅਮਨਦੀਪ ਉਹਦੇ ਰਾਹੀ ਇੱਕ ਚਕਵਾਰੇ ਸੀਗੇ ਠੀਕ ਹੈ ਜੀ ਫਿਰ ਉਹ ਅੱਗੇ ਕਨੈਕਟ ਹੋ ਕੇ ਬਲਵਿੰਦਰ ਨਾ ਗੁਰਦੇਵ ਨਾ ਕਰਨਪ੍ਰੀਤ ਹਨ ਹਰਮਨ ਕਿਉਂਕਿ ਕੱਕੜਪਿੰਡ ਦੇ ਸਾਰੇ ਬੰਦੇ ਨੇ ਕੱਕੜਪਿੰਡ ਪਹਿਲਾਂ ਵੀ ਤੁਹਾਨੂੰ ਪਤਾ ਬਹੁਤ ਵਾਰ ਫਿਕਰ ਹੋਇਆ ਬਿਕੋਜ਼ ਬਿਲਕੁਲ ਰਾਈਟ ਔਨ ਦਾ ਇੰਟਰਨੈਸ਼ਨਲ ਬਾਰਡਰ ਦੀ ਲੋਕੇਸ਼ਨ ਹੈ ਪਿੰਡ ਦੀ ਔਰ ਇਹ ਇਨਾਂ ਦਾ ਆਪਣੇ ਏਰੀਆ ਚ ਡਰਾਪਿੰਗ ਕਰਾ ਕੇ ਸੇਫਲੀ ਲਿਫਟਿੰਗ ਕਰਦੇ ਰਹੇ ਤਾਂ ਹੀ ਪਹਿਲਾਂ ਇਹਨੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ ਜੋ ਮੈਂ ਸਮਝਦਾ ਉਹ ਐਂਗਲ ਵੀ ਅਸੀਂ ਸਾਰਾ ਦੇਖ ਰਹੇ ਹੁਕਾਸ ਨੇ ਜੀ ਕਿ ਜੁਵਨਾਈਲ ਦਾ ਸਟੂਡੈਂਟ ਹੈ ਇੱਕ ਆਟੋ ਡਰਾਈਵਰ ਹੈ ਜਿਹੜਾ ਸ਼ਮਸ਼ੀਰ ਹੈ ਮਿੰਨੀ ਟਰੱਕ ਚਲਾਉਂਦਾ ਮੰਦੀਪ ਐਗਰੀਕਲਚਰ ਦਾ ਮਤਲਬ ਫਾਰਮਿੰਗ ਦਾ ਕੰਮ ਕਰਦਾ ਬਲਵਿੰਦਰ ਇਸੇ ਤਰ੍ਹਾਂ ਗੁਰਦੇਵ ਵੀ ਫਾਰਮਰ ਹੈ ਅਨਪਲੋਇਡ ਉਹਦਾ ਮੁੰਡਾ ਕਰਨਪ੍ਰੀਤ ਹਰਮਨ ਜਿਹੜਾ ਹੈ ਵੀ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ ਇਸ ਤਰ੍ਹਾਂ ਦੀ ਪ੍ਰੋਫਾਈਲ ਆ ਇਹਨਾਂ ਦੀ ਕਹਿੰਦਾ ਨਹੀਂ ਭਰੇ ਗਏ ਕਿ ਉਹ ਭਰੀਆਂ ਨੇ ਪ੍ਰੋਗਰਾਮ ਬੁਲੀਆ ਕਮਿਊਨਿਟੀ ਪ੍ਰਾਪਰਟੀਾਂ ਉੱਪਰ ਝਾਤ ਮਾਰੀ ਜਾਂਦੀ ਦੇਸ਼ਾਂ ਦੇ ਬੱਚਿਆਂ ਦੇ ਇੱਕ ਖੂਦ ਦਾ ਮਾਰਕ ਕੋਈ ਨਹੀਂ ਕਰਦੇ ਕਿ ਆਪਣਾ ਇਹ ਨਹੀਂ ਨਹੀਂ ਉਹ ਕੱਲੀ ਪ੍ਰਾਪਰਟੀ ਨਹੀਂ ਜੀ ਬੈਂਕ ਖਾਤੇ ਵੀ ਸਾਰੇ ਬੋਥ ਮੂਵੇਬਲ ਇਮੋਵੇਬਲ ਐਸੈਟਸ ਨੂੰ ਅਸੀਂ ਇਗਜ਼ਾਮਨ ਕਰਦੇ ਠੀਕ ਹੈ ਥੈਂਕ ਯੂ ਜੀ ਫਿਲਹਾਲ ਪੁਲਿਸ ਨੇ ਇਸ ਰੈਕਡ ਦਾ ਪਰਦਾ ਫਾਸ਼ ਕੀਤਾ ਹੈ ਬਿਊਰੋ ਰਿਪੋਰਟ ਪਰਕ ਟੀਵੀ ਅੰਮ੍ਰਿਤਸਰ